ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅੱਜ ਪੁਲਿਸ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਪੁਲਿਸ ਮੁਕਾਬਲੇ ਵਿੱਚ ਜਦੋਂ ਦੋ ਮੋਟਰਸਾਈਕਲ ਸਵਾਰਾਂ ਤੇ ਫਾਇਰਿੰਗ ਕੀਤੀ ਗਈ ਤਾਂ ਉਹਨਾਂ ਵਿੱਚ ਇੱਕ ਵਿਅਕਤੀ ਦੀ ਲੱਤ ਤੇ ਗੋਲੀ ਲੱਗੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ, ਜਦਕਿ ਦੂਸਰੇ ਵਿਅਕਤੀ ਨੂੰ ਪੁਲਿਸ ਨੇ ਕਾਬੂ ਕਰ ਲਿਆ। ਪਿਛਲੇ ਦਿਨੀ ਮੈਡੀਕਲ ਸਟੋਰ ਤੇ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਦੋਨੋਂ ਵਿਅਕਤੀ ਸ਼ਾਮਿਲ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਗੜ੍ਹਸ਼ੰਕਰ ਦਲਜੀਤ ਸਿੰਘ ਪੱਖ ਅਤੇ ਐਸਐਚਓ ਗੜ੍ਹਸ਼ੰਕਰ ਗਗਨਦੀਪ ਸਿੰਘ ਸੇਖੋਂ ਨੇ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਟੀਵੀਐਚ ਮੋਟਰਸਾਈਕਲ ਸਵਾਰਾਂ ਨੂੰ ਪੁਲਿਸ ਵੱਲੋਂ ਲਗਾਏ ਨਾਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਮੋਟਰਸਾਈਕਲ ਭਜਾ ਲਿਆ ਅਤੇ ਇਹਨਾਂ ਦਾ ਪਿੱਛਾ ਕਰਨ ਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਉਹਨਾਂ ਨੇ ਦੱਸਿਆ ਕਿ ਉਕਤ ਨੌਜਵਾਨਾਂ ਵੱਲੋਂ ਚਲਾਈ ਗਈ ਗੋਲੀ ਇੱਕ ਪੁਲਿਸ ਦੀ ਗੱਡੀ ਵਿੱਚ ਲੱਗੀ ਤੇ ਇੱਕ ਗੋਲੀ ਏਐਸਆਈ ਸਤਨਾਮ ਸਿੰਘ ਦੀ ਛਾਤੀ ਵਿੱਚ ਲੱਗੀ, ਪਰ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਜਿਸ ਕਾਰਨ ਉਹਨਾਂ ਦਾ ਬਚਾਅ ਹੋ ਗਿਆ।
ਔਰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ, ਮਾੜਾ ਕੋਈ ਕਾਲਾ ਕਰਨ ਦੀ ਅਹ, ਤਾੜ ਵਿੱਚ ਹੈਗੇ ਆ, ਮੋਟਰਸਾਈਕਲ ਤੇ ਫਿਰ ਤੁਰ ਰਹੇ। ਉਹ ਉਹਨੂੰ ਦੇ ਦਾ- ਜਾਣਦੇ ਹੋਏ ਇੱਕ ਨਾਕਾ ਸੀ ਪਿੰਡ ਬਾਰਾਪੁਰ ਤੇ ਸਾਡੇ ਮੁੱਖ ਅਫਸਰ ਗੜ੍ਹਸ਼ੰਕਰ ਨਾਲ ਚੌਂਕੀ ਇੰਚਾਰਜ ਸਰਦਾਰ ਸਤਨਾਮ ਸਿੰਘ ਸਮੁੰਦੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ, ਤੇ ਇਸ ਨਾਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ, ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰਤਾ ਔਰ ਪੁਲਿਸ ਨੇ ਵੀ ਬੜੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ। ਅਮ ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ, ਈਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਪਾਈ ਸੀ, ਨੁਕਸਾਨ ਨਹੀਂ ਹੋਇਆ, ਉਹ 'ਚ ਵੀ ਗੋਲੀ ਲੱਗੀ ਉਹਨਾਂ ਦੀ। ਤੇ ਸਾਡੇ ਉਹਨਾਂ ਜਿਹੜਾ ਪੁਲਿਸ ਵੱਲੋਂ ਫਾਇਰ ਹੋਇਆ, ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਹੈ, ਜਿਹੜਾ ਕਨੂ ਨਾਂ ਦਾ ਬੰਦਾ ਸੀ, ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਆ। ਇੱਕ ਦਾ ਨਾਂ ਕਨੂ ਆ, ਬਸੀ ਵਜੀਦ ਉਹਦਾ ਪਿੰਡ ਆ ਥਾਣੇ ਹਰਿਆਣੇ 'ਚ, ਉਹ ਵੀ ਉਹਦੇ ਉੱਪਰ ਵੀ ਅਸਲਾ ਐਕਟ ਦਾ ਪਰਚਾ ਸੀ। ਤੇ ਜਿਹੜਾ ਦੂਜਾ ਹੈਗਾ, ਉਹ ਇੱਥੇ ਥਾਣੇ ਗੜ੍ਹਸ਼ੰਕਰ ਦੇ ਅਹ, ਇਬਰਾਹਿਮਪੁਰ ਦਾ ਹੈਗਾ, ਉਹਦਾ ਨਾਂ ਸਿੰਮੂ ਆ, ਉਹ ਵੀ ਮਰਡਰ ਦੇ ਵਿੱਚੋਂ ਜ਼ਮਾਨਤ ਤੇ ਹੈਗਾ। ਬੰਦੇ ਅਸੀਂ ਕਾਬੂ ਕਰ ਲਏ ਹੈਗੇ, ਬਸ ਇਹੀ ਸੀ।
ਸਰ, ਅ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਤੜਕੇ ਦੀ ਘਟਨਾ ਤਕਰੀਬਨ ਤਕਰੀਬਨ ਸਾਢੇ ਕੁ ਪੰਜ ਵਜੇ ਦੀ, ਹਾਂ, ਇਹ- ਇਹਦੇ ਸਾਢੇ ਕੁ ਪੰਜ ਵਜੇ।
ਠੀਕ ਹੈ। ਕਿੱਥੇ ਦੇ ਦੱਸਿਆ ਜਾ ਰਿਹਾ ਸਰ?
ਹਾਂ, ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣੇ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ, ਪੁਲਿਸ ਸਟੇਸ਼ਨ ਆਪਣੇ ਗੜ੍ਹਸ਼ੰਕਰ ਦਾ।
ਇਹ ਕੰਨੂ ਆ ਸਰ?
ਹਾਂਜੀ, ਇੱਕ ਕੰਨੂ ਤੇ ਇੱਕ ਸਿੰਮੂ। ਸਿੰਮੂ ਇੱਥੇ ਦਾ ਇਬਰਾਹਿਮਪੁਰ ਦਾ, ਕਨੂ ਵਸੀ ਵਜੀਦ ਦਾ।
ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Punjabi Jagran. ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Punjabi Jagran ਦੇ YouTube channel ਤੇ। ਧੰਨਵਾਦ।